Alberta ਦੇ ਪ੍ਰੀਮੀਅਰ ਡੈਨੀਅਲ ਸਮਿਥ ਦੇ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ ਕਿ ਜੈਸਪਰ ਸਿਟੀ ਦੇ ਵਿੱਚ ਲਗਭਗ ਅੱਧਾ ਸਟਰਕਚਰ ਜਿਹੜਾ ਉਹ ਤਬਾਹ ਹੋ ਗਿਆ ਹੈ, ਕਿਉਂਕਿ ਜੈਸਪਰ ਨੈਸ਼ਨਲ ਪਾਰਕ ਦੇ ਵਿੱਚ ਲੱਗੀ ਅੱਗ ਨੇ ਸ਼ਨੀਵਾਰ ਨੂੰ ਵੀ ਕਾਫੀ ਜ਼ਿਆਦਾ ਨੁਕਸਾਨ ਪਹੁੰਚਾਇਆ ਹੈ। ਇਸ ਮੌਕੇ ਪ੍ਰੀਮੀਅਰ ਸਮਿਥ ਕਾਫੀ ਭਾਵੁਕ ਵੀ ਦਿਖਾਈ ਦਿੱਤੇ, ਜਿਨ੍ਹਾਂ ਦੇ ਵੱਲੋਂ ਜੈਸਪਰ ਸ਼ਹਿਰ ਦੇ ਨਾਲ ਆਪਣੀਆਂ ਯਾਦਾਂ ਨੂੰ ਸਾਂਝਾ ਕੀਤਾ ਗਿਆ, ਜਿਨ੍ਹਾਂ ਕਿਹਾ ਹੈ ਕਿ ਇਸ ਘਟਨਾ ਦੇ ਨਾਲ ਇੱਥੋਂ ਦੇ ਲੋਕਾਂ ਦੇ ਵਿੱਚ ਡਰ ਤੇ ਇਕੱਲੇਪਨ ਦਾ ਅਹਿਸਾਸ ਹੋਣਾ ਸੁਭਾਵਿਕ ਹੈ। ਉਹਨਾਂ ਦੱਸਿਆ ਕਿ ਬੁੱਧਵਾਰ ਨੂੰ ਅੱਗ ਟਾਊਨ ਸਾਈਟ ਵਿਖੇ ਪਹੁੰਚੀ, ਜਿਸ ਦੇ ਨਾਲ ਤੀਹ ਤੋਂ ਪੰਜਾਹ ਫੀਸਦ ਢਾਂਚਾ ਨੁਕਸਾਨਿਆ ਗਿਆ। ਜਿਨ੍ਹਾਂ ਕਿਹਾ ਕਿ ਸਭ ਵਾਂਗ ਉਹਨਾਂ ਦੀ ਤਸਵੀਰਾਂ ਵੀ ਦੇਖੀਆਂ ਗਈਆਂ ਨੇ, ਪਰ ਕਿਹੜੀਆਂ ਇਮਾਰਤਾਂ ਨੂੰ ਜ਼ਿਆਦਾ ਨੁਕਸਾਨ ਪੁੱਜਾ ਹੈ, ਇਸ ਬਾਰੇ ਆਉਣ ਵਾਲੇ ਸਮੇਂ ਦੇ ਵਿੱਚ ਪਤਾ ਲੱਗੇਗਾ, ਪਰ ਸਿਟੀ ਨੂੰ ਦੁਬਾਰਾ ਬਿਲਡ ਕਰਨ ਦੇ ਲਈ ਵੱਡੇ ਕਦਮ ਚੁੱਕਣੇ ਪੈਣਗੇ। ਪ੍ਰੀਮੀਅਰ ਨੇ ਕਿਹਾ ਕਿ ਪ੍ਰੋਵਿੰਸ ਦੇ ਵੱਲੋਂ ਜੈਸਪਰ ਵਾਈਲਡ ਫਾਇਰ ਦੇ ਨਾਲ ਫਲਾਈਟ ਫਾਈਟ ਜਿਹੜੀ ਆ ਉਹ ਕੀਤੀ ਜਾ ਰਹੀ ਹੈ ਤੇ ਲੋਕਾਂ ਦੀ ਮਦਦ ਲਈ ਹਰ ਸੰਭਵ ਕਦਮ ਵੀ ਚੁੱਕੇ ਜਾ ਰਹੇ ਨੇ ਤੇ ਅਤੇ ਐਮਰਜੈਂਸੀ ਪ੍ਰੀਪੇਅਰਡਨੈਸ ਕੈਬਨਿਟ ਕਮੇਟੀ ਦੇ ਵੱਲੋਂ ਕਈ ਦਿਨਾਂ ਤੋਂ ਰੋਜ਼ਾਨਾ ਜਿਹੜੀ ਹੈ ਉਹ ਮੀਟਿੰਗ ਕੀਤੀ ਜਾ ਰਹੀ ਹੈ। ਇਸ ਦੇ ਲਈ ਪਬਲਿਕ ਸੇਫਟੀ ਮਿਨਿਸਟਰ ਡੋਮਿਨਿਕ ਲੈਬਲਾਂਕ, ਜੈਸਪਰ ਦੇ ਮੇਅਰ ਰਿਚਰਡ ਆਇਰਲੈਂਡ ਅਤੇ ਐਮਰਜੈਂਸੀ ਪ੍ਰੀਪੇਅਰਡਨੈਸ ਮਿਨਿਸਟਰ ਹਰਜੀਤ ਸਿੰਘ ਸੱਜਣ ਦੇ ਨਾਲ ਲਗਾਤਾਰ ਸੰਪਰਕ ਕੀਤਾ ਜਾ ਰਿਹਾ ਹੈ। ਮਿਨਿਸਟਰ ਸੱਜਣ ਅੱਜ ਐਡਮਿੰਟਨ ਪਹੁੰਚੇ ਤੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੇ ਨਾਲ ਵੀ ਪ੍ਰੀਮੀਅਰ ਦੇ ਵੱਲੋਂ ਫੋਨ ਰਾਹੀਂ ਗੱਲਬਾਤ ਕੀਤੀ ਗਈ ਹੈ। ਤੇ ਪਬਲਿਕ ਸੇਫਟੀ ਤੇ ਐਮਰਜੈਂਸੀ ਸਰਵਿਸਿਜ਼ ਦੇ ਮਿਨਿਸਟਰ ਮਾਈਕ ਐਲਿਸ ਨੇ ਦੱਸਿਆ ਕਿ ਬੁੱਧਵਾਰ ਰਾਤ ਨੂੰ ਅੱਗ ਦੀਆਂ ਲਪਟਾਂ ਸੌ ਮੀਟਰ ਤੱਕ ਉੱਚੀਆਂ ਸਨ। ਤੇਜ਼ ਹਵਾਵਾਂ ਦੇ ਕਾਰਨ ਅੱਗ ਬਹੁਤ ਜ਼ਿਆਦਾ ਤੇਜ਼ੀ ਦੇ ਨਾਲ ਅੱਗੇ ਵਧੀ ਤੇ ਅੱਗ ਮਹਿਜ਼ ਤੀਹ ਮਿੰਟ ਦੇ ਵਿੱਚ ਪੰਜ ਕਿਲੋਮੀਟਰ ਅੱਗੇ ਵਧ ਕੇ ਟਾਊਨਸ਼ਿਪ ਦੀਆਂ ਇਮਾਰਤਾਂ ਤੱਕ ਪੁੱਜ ਗਈ। ਉਹਨਾਂ ਕਿਹਾ ਕਿ ਕੋਈ ਵੀ ਫਾਈਟ ਫਾਈਟ ਜਿਹੜੇ ਫਾਇਰ ਫਾਈਟਰਸ ਨੇ, ਉਹ ਦੱਸ ਸਕਦੇ ਨੇ ਕਿ ਅੱਗ ਦੀਆਂ ਲਪਟਾਂ ਇੱਕ ਕੰਧ ਵਾਂਗ ਸਨ, ਜਿਸ ਨੂੰ ਰੋਕਣ ਦੇ ਲਈ ਕੁਝ ਨਹੀਂ ਕੀਤਾ ਜਾ ਸਕਦਾ ਸੀ। ਐਲਿਸ ਮੁਤਾਬਕ ਜੈਸਪਰ ਤੋਂ ਲੋਕ ਐਡਮਿੰਟਨ, ਕੈਲਗਰੀ ਤੇ ਗ੍ਰੈਂਡ ਪ੍ਰੈਰੀ ਜਿਹੜੇ ਨੇ ਸ਼ੈਲਟਰਸ ਦੇ ਵਿੱਚ ਆਏ ਤੇ ਜਿੱਥੇ ਮੈਂਟਲ ਹੈਲਥ ਸਹਾਇਤਾ ਮੁਹੱਈਆ ਕਰਵਾਈ ਜਾ ਰਹੀ ਹੈ, ਜਦਕਿ ਕੁਝ ਲੋਕਾਂ ਦੀ ਸਿਹਤ ਖਰਾਬ ਸੀ, ਜਿਨ੍ਹਾਂ ਨੂੰ ਐਡਸਨ ਅਤੇ ਹਿੰਟਨ ਜਿਹੜਾ ਉਹ ਲਿਜਾਇਆ ਗਿਆ। ਦੋ ਮਰੀਜ਼ਾਂ ਨੂੰ ਜਿਹੜਾ ਉੱਥੇ ਪ੍ਰਿੰਸ ਜਾਰਜ ਲਿਜਾਇਆ ਗਿਆ। ਮਿਨਿਸਟਰ ਐਲਿਸ ਦੇ ਮੁਤਾਬਕ ਜੈਸਪਰ ਦੇ ਵਿੱਚ ਅੱਗ ਬੁਝਾਉਣ ਦੇ ਲਈ ਚੌਂਤੀ ਮਿਊਨਿਸਪੈਲਿਟੀਜ਼ ਤੋਂ ਫਾਇਰ ਫਾਈਟਰ ਸੱਦੇ ਗਏ ਨੇ ਤੇ ਇੰਡਸਟਰੀਅਲ ਅੱਗ ਬੁਝਾਉਣ ਵਾਲੇ ਸਟਾਫ ਨੂੰ ਵੀ ਬੁਲਾਇਆ ਗਿਆ ਹੈ। ਕੁੱਲ ਮਿਲਾ ਕੇ ਉੱਨੀ ਸੌ ਐਲਬਰਟਾ ਫਾਇਰ ਫਾਈਟਰਸ ਅਤੇ ਸਹਾਇਕ ਸਟਾਫ ਜਿਹੜੇ ਵਾਈਲਡ ਫਾਇਰ ਦੇ ਨਾਲ ਲੜ ਰਹੇ ਨੇ। ਇਸ ਤੋਂ ਇਲਾਵਾ ਮਿੱਤਰ ਮੁਲਕਾਂ ਤੋਂ ਵੀ ਫਾਇਰ ਫਾਈਟਰ ਸੱਦੇ ਗਏ ਨੇ ਤੇ ਚਾਰ ਸੌ ਦੇ ਇਸ ਹਫਤੇ ਪੁੱਜਣ ਦੀ ਉਮੀਦ ਹੈ, ਜਿਸ ਦੇ ਵਿੱਚ ਮੈਕਸੀਕੋ ਤੋਂ ਸੌ, ਸਾਊਥ ਅਫਰੀਕਾ ਤੋਂ ਦੋ ਸੌ ਤੇ ਆਸਟ੍ਰੇਲੀਆ, ਨਿਊਜ਼ੀਲੈਂਡ ਤੋਂ ਸੌ ਫਾਇਰ ਫਾਈਟਰਸ ਪੁੱਜਣਗੇ। ਐਲਬਰਟਾ ਵਾਈਲਡ ਫਾਇਰ ਦੀ ਯੂਨਿਟ ਮੈਨੇਜਰ ਕ੍ਰਿਸਟੀ ਟੱਕਰ ਨੇ ਕਿਹਾ ਹੈ ਕਿ ਜੰਗਲੀ ਅੱਗਾਂ ਦਾ ਪ੍ਰਭਾਵਸ਼ਾਲੀ ਢੰਗ ਨਾਲ ਜਵਾਬ ਦੇਣ ਲਈ ਕਦਮ ਚੁੱਕੇ ਜਾ ਰਹੇ ਨੇ। ਪਾਰਕਸ ਕੈਨੇਡਾ ਦੇ ਵੱਲੋਂ ਵੀ ਸਹਾਇਤਾ ਪ੍ਰਦਾਨ ਕੀਤੀ ਜਾ ਰਹੀ ਹੈ, ਜਿਸ ਦੇ ਵਿੱਚ ਹੈਲੀਕਾਪਟਰ ਯੂਨਿਟ ਦੇ ਫਾਇਰ ਫਾਈਟਰ ਅਤੇ ਏਅਰ ਟੈਂਕਰ, ਨਾਈਟ ਵਿਜ਼ਨ।
ਦੇ ਨਾਲ ਲੈਸ ਹੈਲੀਕਾਪਟਰ ਦਿੱਤੇ ਗਏ ਨੇ। ਪ੍ਰੀਮੀਅਰ ਡੈਨੀਅਲ ਸਮਿਥ ਨੇ ਕਿਹਾ ਹੈ ਕਿ ਬੇਸ਼ੱਕ ਇਸ ਸਮੇਂ ਔਖਾ ਸਮਾਂ ਹੈ, ਪਰ ਫਿਲਹਾਲ ਜੈਸਪਰ ਦਾ ਜਾਦੂ ਖਤਮ ਨਹੀਂ ਹੋਇਆ ਤੇ ਨਾ ਹੀ ਭਵਿੱਖ ਵਿੱਚ ਖਤਮ ਹੋਵੇਗਾ। ਜਿੰਨਾ ਜੈਸਪਰ ਦੇ ਬਹਾਦਰ ਬਸ਼ਿੰਦਿਆਂ ਦਾ ਧੰਨਵਾਦ ਕੀਤਾ ਜਾਏ, ਓਨਾ ਘੱਟ ਹੈ, ਜਿਨ੍ਹਾਂ ਐਲਬਰਟਾ ਵਾਸੀਆਂ ਦੀ ਸੁਰੱਖਿਆ ਦੇ ਲਈ ਹਰ ਕਦਮ ਚੁੱਕਣ ਦਾ ਵਾਅਦਾ ਵੀ ਕੀਤਾ। ਦੂਜੇ ਪਾਸੇ ਬ੍ਰਿਟਿਸ਼ ਕੋਲੰਬੀਆ ਵਿੱਚ ਵੀ ਚਾਰ ਸੌ ਤੋਂ ਜ਼ਿਆਦਾ ਐਕਟਿਵ ਵਾਈਲਡ ਫਾਇਰ ਨੇ, ਜਿਸ ਦੇ ਵਿੱਚੋਂ ਦੋ ਸੌ ਪੰਜਾਹ ਕੰਟਰੋਲ ਚੋਂ ਬਾਹਰ ਨੇ ਅਤੇ ਦੋ ਦਿਨਾਂ ਦੀ ਗਰਮੀ ਤੋਂ ਬਾਅਦ ਤਾਪਮਾਨ ਦੇ ਵਿੱਚ ਗਿਰਾਵਟ ਰਾਹਤ ਜ਼ਰੂਰ ਪ੍ਰਦਾਨ ਕਰ ਰਹੀ ਹੈ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ 'channel Punjabi' ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।